KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਦੇ ਸਵਾਰਥਵਾਦੀ ਅਤੇ ਪਦਾਰਥਵਾਦੀ ਯੁੱਗ ਵਿੱਚ ਭਾਵੇਂ ਕਿਸੇ ਕੋਲ ਟਾਈਮ ਦੱਸਣ ਨੂੰ ਟਾਈਮ ਨਹੀਂ ਹੈ, ਪਰ ਪਿਛਲੇ ਅਠਾਰਾਂ ਸਾਲਾਂ ਤੋਂ ਬਿਮਾਰ ਲੋਕਾਂ ਦਾ ਇਲਾਜ ਕਰਵਾਉਣਾ, ਗਰੀਬ ਲੋੜਵੰਦ ਬੱਚਿਆਂ ਨੂੰ ਫ੍ਰੀ ਵਿੱਚ ਐਜੂਕੇਸ਼ਨ ਦੇਣੀ, ਹਰ ਮਹੀਨੇ ਰਸੋਈ ਦਾ ਲੋੜੀਂਦਾ ਰਾਸ਼ਨ ਦੇਣਾ ਅਤੇ ਅਨੇਕਾਂ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ, ਬੇਘਰਿਆਂ ਨੂੰ ਘਰ, ਇੱਕ ਹਜ਼ਾਰ ਤੋਂ ਉੱਪਰ ਲੋੜਵੰਦ ਪਰਿਵਾਰ ਦੀਆਂ ਲੜਕੀਆਂ ਦੇ ਆਨੰਦ ਕਾਰਜ ਕਰ ਦੇਣ ਵਾਲੀ ਸੰਸਥਾ ਸਿੱਖ ਸੇਵਾ ਸੋਸਾਇਟੀ ਪੰਜਾਬ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਸਿੱਖ ਸੇਵਾ ਸੁਸਾਇਟੀ ਦੇ ਪ੍ਰਧਾਨ ਭਾਈ ਜਗਸੀਰ ਸਿੰਘ ਮੌੜ, ਜੋ ਕਿ ਹਰ ਸਮੇਂ ਪੀੜਤ ਲੋਕਾਈ ਲਈ ਦਿਨ ਰਾਤ ਤਤਪਰ ਰਹਿੰਦੇ ਹਨ। ਆਵੋ ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਪ੍ਰਮੁੱਖ ਆਗੂ ਭਾਈ ਜਗਸੀਰ ਸਿੰਘ ਮੌੜ ਵੱਲੋਂ ਕਈ ਸਾਲਾਂ ਤੋਂ ਚੱਲ ਰਹੇ ਨਿਰੰਤਰ ਲੋਕ ਕਾਰਜਾਂ ਵਿੱਚੋਂ ਅੱਜ ਫੇਰ ਇੱਕ ਲੋੜਵੰਦ ਪਰਿਵਾਰ ਦੀ ਲੜਕੀ ਦੇ ਆਨੰਦ ਕਾਰਜ ਕੀਤੇ ਗਏ। ਉਹਨਾਂ ਦੱਸਿਆ ਕਿ ਇਹ ਸੇਵਾ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਸਦਕਾ ਹੀ ਭੇਜੇ ਗਏ ਦਸਵੰਧ ਵਿੱਚੋਂ ਲੰਬੇ ਸਮੇਂ ਤੋਂ ਕਰਦੇ ਆ ਰਹੇ ਹਾਂ। ਉਸ ਮੌਕੇ ਸਾਡੇ ਪੱਤਰਕਾਰ ਵੱਲੋਂ ਲਈਆਂ ਗਈਆਂ ਲਾਈਵ ਤਸਵੀਰਾਂ ਦੀ ਰਿਪੋਰਟ ਦਿਖਾਉਂਦੇ ਹਾਂ। ਤੁਸੀਂ ਜੁੜੇ ਰਹੋ KAIRE LIVE STAR ਦੇ ਨਾਲ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।
KAIRE LIVE STAR ਵਿੱਚ ਤੁਹਾਡਾ ਸਵਾਗਤ ਹੈ ਜੀ। ਸਿੱਖ ਸੇਵਾ ਸੁਸਾਇਟੀ ਕਿਸੇ ਨਾ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ। ਸਿੱਖ ਸੇਵਾ ਸੁਸਾਇਟੀ ਵੱਲੋਂ ਲੋੜਵੰਦ ਬੇਰੁਜ਼ਗਾਰਾਂ ਨੂੰ ਰੁਜ਼ਗਾਰ, ਬਿਮਾਰਾਂ ਨੂੰ ਇਲਾਜ ਤੇ ਹਰ ਮਹੀਨੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾਂਦਾ। ਜਿੱਥੇ ਇਲਾਜ ਕਰਾਇਆ ਜਾਂਦਾ, ਉੱਥੇ ਲੋੜਵੰਦ ਬੱਚੀਆਂ ਦੀਆਂ ਧੀਆਂ ਦੇ ਜਿਹੜੇ ਆਨੰਦ ਕਾਰਜ ਵੀ ਕੀਤੇ ਜਾਂਦੇ ਨੇ। ਇਹ ਸੇਵਾ ਸਿੱਖ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਜਗਸੀਰ ਸਿੰਘ ਵੱਲੋਂ, ਸਮੁੱਚੀ ਸਿੱਖ ਸੇਵਾ ਸੁਸਾਇਟੀ ਵੱਲੋਂ ਜਾਂ ਹੁਣ ਤੋਂ ਨਹੀਂ, ਇੱਕ ਦੋ ਦਿਨਾਂ ਤੋਂ ਨਹੀਂ, ਨਿਰੰਤਰ ਇਹ ਸੇਵਾ ਪੰਦਰਾਂ ਸੋਲਾਂ ਸਾਲਾਂ ਤੋਂ ਕਰਦੇ ਆ ਰਹੇ ਨੇ। ਇਸੇ ਲੜੀ ਤਹਿਤ ਅੱਜ ਫਿਰ ਇੱਕ ਲੋੜਵੰਦ ਬੱਚੀ ਦੇ ਆਨੰਦ ਕਾਰਜ ਸਿੱਖ ਸੇਵਾ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਨੇ। ਆਓ ਆਪਾਂ ਪਿੰਡ ਮੌੜ ਨਾਭਾ ਵਿਖੇ ਪਹੁੰਚੇ ਹਾਂ। ਪਿੰਡ ਮੌੜ ਨਾਭਾ ਦੇ ਵਿੱਚ ਸ਼ਹੀਦਾਂ ਦੇ ਨਾਮ ਤੇ ਜਿਹੜਾ ਸ਼ਹੀਦੀ ਬਾਗ ਹੈ, ਉਸ ਦੇ ਵਿੱਚ ਅਹ ਭਾਈ ਜਗਸੀਰ ਸਿੰਘ ਮੌੜ ਵੱਲੋਂ, ਸਮੁੱਚੀ ਅਹ ਸੁਸਾਇਟੀ ਵੱਲੋਂ, ਸਿੱਖ ਸੇਵਾ ਸੁਸਾਇਟੀ ਵੱਲੋਂ ਜਿਹੜੇ ਆਨੰਦ ਕਾਰਜ ਕੀਤੇ ਜਾ ਰਹੇ ਨੇ। ਆਓ ਜੁੜੇ ਰਹੋ KAIRE LIVE STAR ਦੇ ਨਾਲ, ਤੁਹਾਨੂੰ ਸਾਰੇ ਮੈਰਿਜ ਦੀਆਂ, ਵਿਆਹ ਦੀਆਂ, ਆਨੰਦ ਕਾਰਜ ਦੀਆਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਵਾਂਗੇ। ਜੁੜੇ ਰਹੋ KAIRE LIVE STAR ਦੇ ਨਾਲ।
ਜੇ ਤੂੰ ਦੁਨੀਆ ਤੋਂ ਕੁਝ ਖਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਹਾਂ, ਜੇ ਤੂੰ ਦੁਨੀਆ ਤੋਂ ਕੁਝ ਖਟਣਾ ਏ, ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ।
ਰਹਿਣ ਵੱਖਰੇ, ਦੁਨੀਆ ਤੋਂ ਜੀ ਰਹਿਣ ਵੱਖਰੇ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ।
ਜੇ ਤੂੰ ਦੁਨੀਆ ਤੋਂ ਕੁਝ ਖਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਹਾਂ, ਜੇ ਤੂੰ ਦੁਨੀਆ ਤੋਂ ਕੁਝ ਖਟਣਾ ਏ, ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ।
ਹਾਂਜੀ,
ਸਭ ਤੋਂ ਪਹਿਲਾਂ ਜੀ KAIRE LIVE STAR channel ਦੇਖਣ ਵਾਲੇ ਦਰਸ਼ਕਾਂ ਨੂੰ ਗੁਰਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੈਰਿਜ ਕੀਤੀ ਗਈ ਹੈ, ਇਹ ਬਜੀਦ ਕੇ ਕਲਾਂ, ਡਿਸਟ੍ਰਿਕਟ ਬਰਨਾਲਾ 'ਚ ਪਿੰਡ ਹੈ, ਜਿੱਥੇ ਕਿ ਗੁਰਪ੍ਰੀਤ ਕੌਰ ਪੁੱਤਰੀ ਕੁਲਵੰਤ ਸਿੰਘ ਇੱਕ ਲੋੜਵੰਦ ਬੱਚੀ ਹੈ, ਜਿਹੜੀਆਂ ਪੰਜ ਭੈਣਾਂ ਨੇ, ਭਰਾ ਉਹਨਾਂ ਦੇ ਹੈ ਨਹੀਂ, ਕਿਰਤੀ ਪਰਿਵਾਰ ਆ, ਲੋੜਵੰਦ ਆ। ਉਹਨਾਂ ਨੇ ਜਿਹੜੀ ਮੈਰਿਜ ਲਈ ਬੇਨਤੀ ਕੀਤੀ ਗਈ ਸੀ, ਜਿਹਦੀ ਮੈਰਿਜ ਜਗਸੀਰ ਸਿੰਘ ਪੁੱਤਰ ਨਿੱਕਾ ਸਿੰਘ ਵਾਸੀ ਸੰਘੇੜਾ ਦੇ ਨਾਲ ਹੋਈ ਹੈ। ਤੇ ਅਸੀਂ ਹਰਪਾਲ ਵੀਰ ਜੀ ਹੈਪੀ ਇੰਗਲੈਂਡ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਮੈਰਿਜ ਕੀਤੀ ਹੈ ਜੀ ਸ਼ਹੀਦੀ ਬਾਗ ਮੌੜ ਨਾਭਾ ਦੇ ਵਿੱਚ।
ਇਸ ਤੋਂ ਇਲਾਵਾ ਤੁਹਾਡੀ ਸੁਸਾਇਟੀ ਵੱਲੋਂ ਨਿਰੰਤਰ ਹੋਰ ਸੇਵਾਵਾਂ ਕੀ ਨਿਭਾਈਆਂ ਜਾਂਦੀਆਂ?
ਸਾਡੀ ਸੁਸਾਇਟੀ ਵੱਲੋਂ ਜੀ ਸਮੇਂ-ਸਮੇਂ ਤੇ ਜਿਵੇਂ ਨੌਜਵਾਨੀ ਨੂੰ ਸੇਧ ਦੇਣ ਲਈ, ਨਸ਼ਿਆਂ ਤੋਂ ਛੁਟਕਾਰਾ ਪਾਉਣ ਲਈ ਇੱਕ ਵਿਦਿਆਲਾ ਮੌੜ ਨਾਭਾ ਹੋਂਦ ਦੇ ਵਿੱਚ ਲਿਆਂਦਾ ਗਿਆ ਤਕਰੀਬਨ ਦੋ ਹਜ਼ਾਰ ਪੰਦਰਾਂ ਤੋਂ, ਜਿਹਦੇ ਵਿੱਚ ਬੱਚਿਆਂ ਨੂੰ ਸਕੂਲੀ ਟਾਈਮ ਤੋਂ ਬਾਅਦ ਫ੍ਰੀ ਟੀਚਰ ਆਫ ਟ੍ਰੇਨਿੰਗ ਪੜ੍ਹਾਇਆ ਜਾਂਦਾ ਬੱਚਿਆਂ ਨੂੰ ਫ੍ਰੀ ਆਫ ਕਾਸਟ। ਨਾਲ ਦੀ ਨਾਲ ਗੱਤਕੇ ਦੀ ਸਿਖਲਾਈ, ਸ਼ਸਤਰ ਵਿੱਦਿਆ ਦਾ ਅਭਿਆਸ, ਗੁਰਬਾਣੀ ਕੀਰਤਨ ਦੀਆਂ ਕਲਾਸਾਂ, ਕੰਪਿਊਟਰ ਕਲਾਸਾਂ, ਨਾਲ ਦੀ ਨਾਲ ਜਿਹੜੇ ਲੋੜਵੰਦ ਪਰਿਵਾਰਾਂ ਉਹਨਾਂ ਨੂੰ ਮੰਥਲੀ ਰਾਸ਼ਨ, ਸ਼ਹੀਦ ਪਰਿਵਾਰਾਂ ਨੂੰ ਪੈਨਸ਼ਨ ਵਗੈਰਾ, ਜਿਨ੍ਹਾਂ ਨਥਾਇਆਂ ਦੇ ਘਰ ਹੈ ਨਹੀਂ ਉਹਨਾਂ ਨੂੰ ਘਰ ਬਣਾਉਣ ਦੀ ਸੇਵਾ, ਜਿਹੜੇ ਮਰੀਜ਼ ਆ ਉਹਨਾਂ ਦਾ ਇਲਾਜ, ਜਿਹੜੇ ਬੱਚੇ ਸਟੂਡੈਂਟ ਪੜ੍ਹਨਾ ਚਾਹੁੰਦੇ ਉਹਨਾਂ ਦੀਆਂ ਫੀਸਾਂ ਜਿਹੜੀਆਂ, ਅਸੀਂ ਹਰ ਤਰ੍ਹਾਂ ਦੀ ਤਕਰੀਬਨ ਸੇਵਾ ਕਰਦੇ ਹਾਂ ਜਿਹੜੀ ਕਰਨ ਦੇ ਯੋਗ ਹੈ।
ਜੇ ਤੂੰ ਦੁਨੀਆ ਤੋਂ ਕੁਝ ਖਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਹਾਂ, ਜੇ ਤੂੰ ਦੁਨੀਆ ਤੋਂ ਕੁਝ ਖਟਣਾ ਏ।